ਬਿਨਾਂ ਪੈਸੇ ਖਰਚੇ ਆ ਜਿਹੜੇ ਉਹ ਇੱਥੇ ਇਹਦਾ ਫਾਇਦਾ ਉਠਾ ਸਕਦੇ ਆ। ਕੋਈ ਪੈਸਾ ਏਜੰਟਾਂ ਰਾਹੀਂ ਖਰਚਣ ਦੀ ਲੋੜ ਨਹੀਂ। ਜਿਹੜਾ ਸਾਡਾ ਸਮਾਂ ਸੀ 4 ਸਾਲ ਦਾ ਸੀ। 4 ਸਾਲ ਤੋਂ ਬਾਅਦ ਮੇਰੇ ਅੱਗੇ ਮੈਂ ਵੀਡੀਓ ਆ ਜਿਹੜੀ ਪਾਸਪੋਰਟ ਲੈਣ ਦੀ ਤੁਹਾਡੇ ਨਾਲ ਸ਼ੇਅਰ ਕਰਦੀ ਆ। Grazie. ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Sanjh dilan di channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਵੀ ਆਪਾਂ ਇੱਥੇ ਇਟਲੀ ਵਿੱਚ ਪਹੁੰਚ ਜਾਂਦੇ ਆ ਤਾਂ ਆਪਣਾ ਇੱਥੇ ਪਹਿਲਾਂ ਕਿੱਟ ਜਮ੍ਹਾਂ ਹੋ ਜਾਂਦੀ ਹੈ, ਪੇਪਰ ਜਮ੍ਹਾਂ ਹੋ ਜਾਂਦੇ ਆ। ਸਬਮਿਟ ਹੋਣ ਤੋਂ ਬਾਅਦ ਪੇਪਰ ਆਪਾਂ ਨੂੰ ਫਿੰਗਰਪ੍ਰਿੰਟਸ ਹੁੰਦੇ ਆ ਆਪਣੇ, ਤੇ ਫਿਰ ਆਪਾਂ ਨੂੰ ਸੋਜੋਰਨੋ ਮਿਲਦੀ ਆ। ਤੇ ਸੋਜੋਰਨੋ ਕਿਸੇ ਨੂੰ 1 ਸਾਲ ਦੀ, ਕਿਸੇ ਨੂੰ 2 ਸਾਲ ਦੀ, ਕੰਤਰਾਤੋ ਦੇ ਬੇਸ ਤੇ ਵੀ ਹੋ ਜਾਂਦੀ ਆ। ਜੇ ਕਿਸੇ ਦਾ ਫਿੱਸੋ ਕੰਤਰਾਤੋ ਆ, ਤਕਰੀਬਨ 2 ਸਾਲ ਦੀ ਆ ਜਿਹੜੀ ਸੋਜੋਰਨੋ ਪੱਕਾ ਮਿਲ ਜਾਂਦੀ ਆ, 2.5 ਸਾਲ ਦੀ ਵੀ ਮਿਲ ਸਕਦੀ ਆ। ਤੇ ਇਸ ਤੋਂ ਬਾਅਦ ਆਪਾਂ ਨੂੰ ਕਾਰਤਾ ਦੀ ਸੋਜੋਰਨੋ ਮਿਲਦੀ ਆ ਜੇ 5 ਸਾਲ ਹੋ ਜਾਂਦੇ ਆ। ਉਹਦੇ ਵਾਸਤੇ ਆਪਾਂ ਨੂੰ B level ਦਾ ਜਿਹੜਾ ਇੱਥੇ ਦਾ ਲੈਂਗੁਏਜ ਦਾ ਸਰਟੀਫਿਕੇਟ ਆ ਜਿਹੜਾ, ਉਹ ਆਪਾਂ ਨੂੰ ਪਾਸ ਕਰਨਾ ਪੈਂਦਾ। ਤੇ ਇਹ ਜ਼ਰੂਰੀ ਆ, ਤਾਂ ਹੀ ਆਪਾਂ ਨੂੰ ਕਾਰਤਾ ਦੀ ਸੋਜੋਰਨੋ ਆ ਜਿਹੜੀ ਮਿਲਦੀ ਆ। ਪਰ ਹੁਣ 5 ਸਾਲ ਦੀ ਮਿਲਦੀ ਆ, ਵਿੱਚ ਨੂੰ ਟਾਈਮ ਹੋ ਗਿਆ ਸੀ, ਇਹ ਅਨਲਿਮਟਿਡ ਵੀ ਮਿਲਦੀ ਆ। ਸਾਡੇ ਕੋਲ ਅਨਲਿਮਟਿਡ ਹੀ ਸੀ। ਪਹਿਲਾਂ ਵੀ ਵਿੱਚ ਨੂੰ ਟਾਈਮ ਸੀ, ਅੱਜ ਤੋਂ 10 ਸਾਲ ਪਹਿਲਾਂ 5 ਸਾਲ ਦੀ ਉਹ ਮਿਲਦੀ ਹੁੰਦੀ ਸੀ। ਇਹ ਆ ਜਿਹੜੀਆਂ ਵੱਖ-ਵੱਖ ਸਰਕਾਰਾਂ ਆਉਂਦੀਆਂ ਤਾਂ ਇਹ ਕਾਨੂੰਨ ਚੇਂਜ ਕਰਦੀਆਂ ਰਹਿੰਦੀਆਂ ਵੀ ਹੁਣ 5 ਸਾਲ ਦੀ ਮਿਲਣੀ ਆ ਜਾਂ ਅਨਲਿਮਟਿਡ ਮਿਲਣੀ ਆ। ਤੇ ਜਦੋਂ ਆਪਾਂ ਨੂੰ ਕਾਰਤਾ ਦੀ ਸੋਜੋਰਨੋ ਮਿਲ ਜਾਂਦੀ ਆ, 10 ਸਾਲ ਹੋ ਜਾਂਦੇ ਆ, ਆਪਾਂ ਪਹਿਲਾਂ ਹੀ ਜਦੋਂ ਆਪਾਂ ਨੂੰ ਮਤਲਬ ਇੱਥੇ ਆਪਣੇ ਪੇਪਰ ਬਣਦੇ ਆ, ਸੋਜੋਰਨੋ ਮਿਲਦੇ ਸਾਰ ਹੀ ਸਮਾਂ ਜਿਹੜਾ ਉਹ ਵੇਸਟ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਰੈਜ਼ੀਡੈਂਸ ਹੈ ਜਿਹੜਾ ਬਣਾ ਲੈਣਾ ਚਾਹੀਦਾ, ਤਾਂ ਕਿ ਆਪਣਾ ਜਿਹੜਾ ਇੱਥੇ ਦਾ ਕਾਨੂੰਨ ਸਾਨੂੰ ਕਹਿੰਦਾ ਵੀ ਤੁਹਾਨੂੰ ਲਗਾਤਾਰ ਤੁਹਾਡਾ ਜਿਹੜਾ ਰੈਜ਼ੀਡੈਂਸ ਆ 10 ਸਾਲ ਤੁਸੀਂ ਇੱਥੇ ਰਹਿਣ ਦਾ ਤੁਹਾਡਾ ਪ੍ਰੂਫ ਹੋਣਾ ਚਾਹੀਦਾ ਹੈ। ਤੁਸੀਂ ਕਿਤੇ ਵੀ ਭਾਵੇਂ ਬਾਰ-ਬਾਰ ਬਦਲਿਆ ਆਪਣਾ ਰਹਿਣ ਦਾ ਜਿਹੜਾ ਰੈਜ਼ੀਡੈਂਸ ਹੈ, ਤਾਂ 10 ਸਾਲ ਦਾ ਸਮਾਂ ਜਿਹੜਾ ਹੋਣਾ ਚਾਹੀਦਾ ਹੈ। ਅੱਜ ਤੋਂ 15 ਕੁ ਸਾਲ ਪਹਿਲਾਂ ਜਿਹੜਾ 10 ਸਾਲ ਦਾ ਸਮਾਂ ਸੀ, ਜੇ ਵਿੱਚ ਕਿਸੇ ਦਾ ਰੈਜ਼ੀਡੈਂਸ ਸੀ ਜਿਹੜਾ ਉਹ ਕੈਂਸਲ ਹੋ ਜਾਂਦਾ ਸੀ, ਇੰਡੀਆ ਚਲੇ ਜਾਣਾ ਤੇ ਪਿੱਛੇ ਤੋਂ ਰੈਜ਼ੀਡੈਂਸ ਹੈ ਜਿਹੜਾ, ਮਤਲਬ ਜੇ ਇੱਥੇ ਕੋਈ ਆਪਣਾ ਕਿਰਾਏ ਪਰ ਰਹਿੰਦਾ ਹੈ, ਉਹ ਮਾਲਕ ਆ ਕਟਵਾ ਦੇਣਾ ਮਾਲਕ ਨੇ। ਪਰ ਹੁਣ ਕਾਨੂੰਨ ਆ ਜਿਹੜਾ ਮਾਲਕ 1 ਸਾਲ ਤੱਕ ਰੈਜ਼ੀਡੈਂਸ ਆ ਭਾਵੇਂ ਘਰ ਛੱਡ ਵੀ ਦੇਵੇ ਕੋਈ, ਉਹ ਕਟਵਾ ਨਹੀਂ ਸਕਦਾ ਰੈਜ਼ੀਡੈਂਸ ਆ। ਘੱਟੋ ਘੱਟ 1 ਸਾਲ ਦਾ ਸਮਾਂ ਇਹ ਦਿੱਤਾ ਗਿਆ ਹੈ ਵੀ ਮਾਲਕ ਵੀ ਖੁਦ ਕਟਵਾ ਨਹੀਂ ਸਕਦਾ ਜਦ ਤੱਕ ਕਿ ਉਹਦਾ ਅਗਲਾ ਰੈਜ਼ੀਡੈਂਸ ਨਹੀਂ ਬਣਦਾ। ਪਹਿਲਾਂ ਨਾਲੋਂ ਸਖਤਾਈ ਹੈ ਜਿਹੜੀ ਇਸ ਲੈਵਲ ਤੇ ਤਾਂ ਥੋੜ੍ਹੀ ਘਟ ਗਈ। ਬਾਕੀ ਆਪਣੀ ਜਦੋਂ ਕਾਰਤਾ ਦੀ ਸੋਜੋਰਨੋ ਆਪਾਂ ਲੈ ਲੈਂਦੇ ਹਾਂ, 10 ਸਾਲ ਤੋਂ ਬਾਅਦ ਆਪਣਾ ਪਾਸਪੋਰਟ ਅਪਲਾਈ ਕਰਨ ਲਈ 3 ਸਾਲਾਂ ਦਾ ਆਪਣਾ ਇੱਥੇ ਇਨਕਮ ਦਾ ਜਿਹੜਾ ਪ੍ਰੂਫ ਹੋਣਾ ਚਾਹੀਦਾ ਹੈ, ਕੁੱਦ ਕਹਿੰਦੇ ਆ, ਉਹ ਲੱਗਦੀ ਆ। ਤੇ PCC certificate, ਮਤਲਬ ਕਿ ਪੁਲਿਸ ਕਲੀਅਰੈਂਸ ਸਰਟੀਫਿਕੇਟ ਇੰਡੀਆ ਤੋਂ, ਉਹ ਆਪਾਂ ਨੂੰ ਐਮਬੈਸੀ ਤੱਕ ਜਿਵੇਂ ਪ੍ਰੋਸੈਸ ਹੁੰਦਾ ਹੈ ਆਪਣਾ, ਉਹ ਅਟੈਸਟ ਕਰਵਾ ਕੇ ਇੱਥੇ ਆਪਾਂ ਨੂੰ ਦੇਣਾ ਪੈਂਦਾ। ਇਸ ਤੋਂ ਇਲਾਵਾ ਮੈਰਿਜ ਸਰਟੀਫਿਕੇਟ ਤੇ ਬਰਥ ਸਰਟੀਫਿਕੇਟ ਵੀ ਐਮਬੈਸੀ ਤੱਕ ਜਿੱਦਾਂ ਪ੍ਰੋਸੈਸ ਹੁੰਦਾ ਹੈ, ਪਹਿਲਾਂ ਆਪਣੇ ਮਤਲਬ ਕਿ ਸਬ ਡਿਵੀਜ਼ਨਲ ਮੈਜਿਸਟ੍ਰੇਟ, ਜਿਵੇਂ ਵੀ ਆਪਣੇ ਜਿਹੜੇ ਉੱਥੇ ਸਾਈਨ ਵਗੈਰਾ ਹੁੰਦੇ ਆ ਐਮਬੈਸੀ ਤੱਕ ਦੇ, ਉਹ ਆਪਣੇ ਕਰਵਾ ਕੇ, ਆਪਣੇ ਅਟੈਸਟ ਕਰਵਾ ਕੇ, ਉਹਨਾਂ ਦੀ ਵੈਲਿਡਿਟੀ ਆਪਾਂ ਨੂੰ ਸਭ ਨੂੰ ਪਤਾ ਵੀ 6 ਮਹੀਨੇ ਹੁੰਦੀ ਆ। ਉਹ ਸਾਰੇ ਜਿਹੜੇ ਪੇਪਰ ਆਪਾਂ ਨੂੰ ਤਿਆਰ ਕਰਕੇ ਇੱਥੇ ਆਪਾਂ ਪਾਸਪੋਰਟ ਆ ਜਿਹੜਾ ਅਪਲਾਈ ਕਰ ਸਕਦੇ ਹਾਂ। ਪਾਸਪੋਰਟ ਅਪਲਾਈ ਕਰਨ ਦਾ ਸਮਾਂ ਜਿਹੜਾ ਉਹ 10 ਸਾਲ ਤੋਂ ਬਾਅਦ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਪਰ ਇਹਨੂੰ ਪਾਸਪੋਰਟ ਮਿਲਣ ਦਾ ਪ੍ਰੋਸੈਸ ਆ ਜਿਹੜਾ ਹੁਣ ਤੱਕ ਸਾਡਾ, ਹੁਣ ਮੈਨੂੰ ਪਾਸਪੋਰਟ ਮਿਲਿਆ। ਤੁਸੀਂ ਅੱਗੇ ਮੇਰੀ ਵੀਡੀਓ ਵਿੱਚ ਦੇਖੋਗੇ, ਪਾਸਪੋਰਟ ਲੈਣ ਬਾਰੇ ਮੈਂ ਵੀਡੀਓ ਬਣਾਈ ਆ, ਮੈਨੂੰ ਪਾਸਪੋਰਟ ਮਿਲਣ ਦੀ। ਬਾਕੀ ਪਾਸਪੋਰਟ ਆ ਜਿਹੜਾ ਹੁਣ ਜਿਹੜਾ ਸਾਡਾ ਸਮਾਂ ਸੀ 4 ਸਾਲ ਦਾ ਸੀ। 4 ਸਾਲ ਤੋਂ ਬਾਅਦ ਮੇਰੇ ਪਾਸਪੋਰਟ ਦੀ ਆ ਜਿਹੜੀ ਮੈਨੂੰ ਘਰਾਂ ਲੈਟਰ ਆਈ ਸੀ। ਉਹ ਤੋਂ ਬਾਅਦ ਜਿਵੇਂ ਜਿਊਰਾਮੈਂਤੋ ਹੁੰਦੀ ਆ, ਸਹੁੰ ਚੁੱਕੀ ਜਾਂਦੀ ਆ, ਤੇ ਉਸ ਤੋਂ ਬਾਅਦ ਮੈਂ ਪਾਸਪੋਰਟ ਅਪਲਾਈ ਕਰਿਆ ਤੇ ਉਹ ਉੱਦਾਂ ਮੇਰੇ ਆ ਜਿਹੜਾ ਪ੍ਰੋਸੈਸ ਆ ਉਹ ਮੈਂ ਪਾਸ ਕਰਕੇ, ਚਲੋ ਪਾਸਪੋਰਟ ਆ ਜਿਹੜਾ ਹੁਣ ਆਪਾਂ ਨੂੰ ਮਿਲ ਗਿਆ। ਸਰਟੀਫਿਕੇਟ, ਬਰਥ ਸਰਟੀਫਿਕੇਟ, 3 ਸਾਲਾਂ ਦੀ ਆਪਣੀ ਇਨਕਮ ਦਾ ਪ੍ਰੂਫ, ਇਹ ਸਭ ਕੁਝ ਲੱਗਦਾ ਹੈ ਤੇ ਆਪਣਾ ਪਾਸਪੋਰਟ ਅਪਲਾਈ ਹੋ ਜਾਂਦਾ ਹੈ। ਹੁਣ ਜਿਹੜਾ ਸਮਾਂ ਜਿਹੜਾ ਇਹ 2.5 ਸਾਲ ਦਾ ਹੈ, ਸਾਡੀ ਵਾਰੀ ਹੁਣ 4 ਸਾਲ ਦਾ ਸੀ। ਮੈਨੂੰ ਤਕਰੀਬਨ 6 ਮਹੀਨੇ ਉੱਪਰ ਵੀ ਲੱਗ ਗਏ ਸਹੁੰ ਚੁੱਕਣ ਤੋਂ, ਮਤਲਬ ਕਿ ਲੈਟਰ ਆਉਣ ਤੋਂ ਬਾਅਦ ਵੀ ਮੈਨੂੰ 6 ਮਹੀਨੇ ਲੱਗ ਗਏ ਪਾਸਪੋਰਟ ਲੈਣ ਨੂੰ। 4.5 ਸਾਲ, 14.5 ਸਾਲ ਦਾ ਸਮਾਂ ਜਿਹੜਾ ਮੇਰਾ ਪਾਸਪੋਰਟ ਲੈਣ ਦਾ ਲੱਗਿਆ। ਪਾਸਪੋਰਟ ਹੋਰ ਕੌਣ-ਕੌਣ ਲੈ ਸਕਦਾ ਹੈ? 18 ਸਾਲ ਤੋਂ ਜਿਹੜੇ ਛੋਟੇ ਬੱਚੇ ਆ, ਉਹ ਆ ਜਿਹੜੇ, ਉਹਨਾਂ ਨੂੰ ਪਾਸਪੋਰਟ ਨਾਲ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਵਾਈਫ ਆ ਜਿਹੜੀ, ਭਾਵੇਂ ਉਹਨੂੰ 10 ਸਾਲ ਹੋਏ ਆ ਜਾਂ ਨਹੀਂ ਹੋਏ, ਉਹ ਆਪਣੇ ਹਸਬੈਂਡ ਦੇ ਬੇਸ ਤੇ ਆ ਜਿਹੜਾ ਪਾਸਪੋਰਟ ਅਪਲਾਈ ਕਰ ਸਕਦੀ ਆ। ਆਪਣੇ ਹਸਬੈਂਡ ਦਾ ਹੀ ਇਨਕਮ ਦਾ ਪ੍ਰੂਫ ਲਾ ਕੇ ਉਹ ਜਿਹੜਾ ਪਾਸਪੋਰਟ ਆ ਉਹ ਲੈ ਸਕਦੀ ਆ। ਪਰ ਹਸਬੈਂਡ ਦਾ ਪਾਸਪੋਰਟ ਲੈਣ ਤੋਂ 1 ਸਾਲ ਦਾ ਵਕਫਾ ਹੈ ਜਿਹੜਾ ਉਹਨੂੰ ਪਾਉਣਾ ਪਊਗਾ, 1 ਸਾਲ ਤੋਂ ਬਾਅਦ ਅਪਲਾਈ ਕਰਨਾ ਪਊਗਾ। ਇੱਥੇ ਦੇ ਕਾਨੂੰਨ ਮੁਤਾਬਕ ਜੇ ਕੋਈ ਇਟਾਲੀਅਨ ਪਾਸਪੋਰਟ ਹੋਲਡਰ ਦੇ ਨਾਲ ਮੈਰਿਜ ਕਰਵਾਈ ਜਾਂਦੀ ਆ, ਕੋਈ ਕੁੜੀ ਵੱਲੋਂ ਮੁੰਡੇ ਨਾਲ ਕਰਵਾਈ ਜਾਂਦੀ ਆ ਮੈਰਿਜ, ਤਾਂ ਉਹ ਹੱਕਦਾਰ ਬਣ ਜਾਂਦੀ ਆ ਇੱਥੇ ਪਾਸਪੋਰਟ ਅਪਲਾਈ ਕਰਨ ਦੀ ਉਹਦੇ 1 ਸਾਲ ਤੋਂ ਬਾਅਦ। ਮਤਲਬ ਇੱਥੇ ਰੈਜ਼ੀਡੈਂਸ 1 ਸਾਲ ਦਾ ਬੀਤਣ ਤੋਂ ਬਾਅਦ ਉਹ ਇੱਥੇ ਪਾਸਪੋਰਟ ਜਿਹੜਾ ਅਪਲਾਈ ਕਰ ਸਕਦੇ ਆ। ਇੱਥੋਂ ਦੇ ਯੂਰਪ ਕੰਟਰੀਜ਼ ਵਿੱਚੋਂ ਜਿਹੜਾ ਕੋਈ ਇੱਥੇ ਸ਼ਿਫਟ ਹੁੰਦਾ ਹੈ ਇਟਲੀ ਵਿੱਚ, ਮਤਲਬ ਕਿ ਚਾਹੇ ਫਰਾਂਸ ਹੋਵੇ, ਜਰਮਨ ਹੋਵੇ, ਉਹ ਇਟਲੀ ਦਾ ਪਾਸਪੋਰਟ ਲੈਣਾ ਚਾਹੁੰਦਾ, ਉਹਨੂੰ 4 ਸਾਲ ਦਾ ਸਮਾਂ ਜਿਹੜਾ ਲੱਗਦਾ ਹੈ।
ਇੰਡੀਅਨ ਮੂਲ ਦਾ ਕੋਈ ਵੀ ਇਟਾਲੀਅਨ ਪਾਸਪੋਰਟ ਹੋਲਡਰ ਜਿਹੜਾ ਵਿਅਕਤੀ ਆ, ਉਹ ਆਪਣੇ ਬਲੱਡ ਰਿਲੇਸ਼ਨ ਵਜੋਂ ਆਪਣੇ ਭੈਣ ਭਰਾ ਨੂੰ ਬੁਲਾ ਸਕਦਾ ਹੈ, ਵਿਜ਼ਿਟਿੰਗ ਬੁਲਾ ਸਕਦਾ ਹੈ ਤੇ ਉਹਦੇ ਪੇਪਰ ਆ ਜਿਹੜੇ ਇੱਥੇ ਬਣਵਾ ਸਕਦਾ ਹੈ। ਇੱਥੋਂ ਤੱਕ ਕਿ ਉਹਨਾਂ ਦੇ ਭੈਣ ਭਰਾ ਦੇ ਬੱਚਾ ਜੋ ਕਿ 18 ਸਾਲ ਤੋਂ ਘੱਟ ਹੋਵੇ, ਉਹਦੇ ਵੀ ਪੇਪਰ ਆ ਜਿਹੜੇ ਤਿਆਰ ਹੋ ਸਕਦੇ ਆ। ਤੇ ਉਹਨਾਂ ਦਾ ਭੈਣ ਭਰਾ, ਭੈਣ ਜਾਂ ਭਰਾ ਇੱਥੇ ਆ ਕੇ ਕੰਮ ਕਰਕੇ ਆਪਣੇ ਹਸਬੈਂਡ ਜਾਂ ਵਾਈਫ ਨੂੰ ਵੀ, ਉਹਦੇ ਵੀ ਪੇਪਰ ਆ ਜਿਹੜੇ ਬਣਾ ਸਕਦੇ ਆ। ਇਸ ਕਰਕੇ ਇਹ ਜਿਹੜਾ ਇੱਥੇ ਪਾਸਪੋਰਟ ਮਿਲਣ ਤੋਂ ਬਾਅਦ ਆਪਾਂ ਆਪਣੇ ਕਿਸੇ ਭੈਣ ਭਰਾ ਨੂੰ ਬਿਨਾਂ ਪੈਸੇ ਖਰਚੇ ਆ ਜਿਹੜੇ ਉਹ ਇੱਥੇ ਇਹਦਾ ਫਾਇਦਾ ਉਠਾ ਸਕਦੇ ਆ। ਕੋਈ ਪੈਸਾ ਏਜੰਟਾਂ ਰਾਹੀਂ ਖਰਚਣ ਦੀ ਲੋੜ ਨਹੀਂ। ਬਾਕੀ ਕਿਸੇ ਹੋਰ ਜਾਣਕਾਰੀ ਨਾਲ ਜ਼ਰੂਰ ਮਿਲੂੰਗੀ। ਮੈਨੂੰ ਚਲੋ ਪਾਸਪੋਰਟ ਮਿਲਿਆ ਸੀ, ਅੱਗੇ ਮੈਂ ਵੀਡੀਓ ਆ ਜਿਹੜੀ ਪਾਸਪੋਰਟ ਲੈਣ ਦੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਾਕੀ ਕਿਸੇ ਹੋਰ ਵੀਡੀਓ 'ਚ ਮਿਲੂੰਗੀ। ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਲੰਘਣਾ ਕੋਲ ਨੂੰ ਕੁਸਤੂਰੇ ਦੇ, questura। ਥੋੜ੍ਹਾ ਜਿਹਾ ਨਾਲ ਨਾਲ ਦੱਸੀ ਜਾਂਦੀ ਆ। ਇਹ questura ਹੈ, soggiorno ਮਿਲਦੀ ਆ ਡਾਕੂਮੈਂਟ। ਇੱਥੇ ਪਹਿਲਾਂ ਤੋਂ ਹੀ ਲਾਈਨਾਂ ਲੱਗ ਜਾਂਦੀਆਂ ਆ ਕੇ ਸਵੇਰ ਤੋਂ।
ਆਹ orario ਜੇ ਕਿਸੇ ਨੇ ਦੇਖਣਾ ਹੋਵੇ ufficio ਦਾ।
Grazie.
Passport, ਲਾਲ ਪਾਸਪੋਰਟ ਦੀ।
Thank you.
ਕਿਆ?
ਆਹ ਦੇਖ, ਬਿਲਡਿੰਗਾਂ ਸਾਰੀਆਂ ਪਿੰਕ ਪਿੰਕ ਕਿਉਂ? ਕਿਉਂਕਿ ਮੈਂ ਪਿੰਕ ਸ਼ਰਟ ਪਾਈ ਆ। ਆਹ ਦੇਖ, ਉਧਰ ਆ ਵੀ ਪਾਈ ਆ, ਉਧਰ ਵੀ ਪਾਈ ਆ।
ਆ ਡੈਡੀ ਵੀਡੀਓ ਨਹੀਂ ਚਲਾਈ ਹੋਈ ਡੈਡੀ ਨੇ। ਦੋਨੋਂ ਪਿੰਕ ਪਿੰਕ।
Same pinch.
ਹਾਂ, ਉਹ ਵੀ ਪਿੰਕ।
ਉਹਦੀ ਵੀ ਗੱਲ।
ਆ ਲੈ, ਆ ਗਿਆ ਘੈਂਟ ਬੰਦਾ। ਹੋਰ ਜਗਦੀਪ ਸਿੰਘ।
ਇੱਧਰ ਦੇਖ, ਕਿੰਨਾ ਘੈਂਟ।
ਸੌ ਨੀਂਦ ਆਈ ਤਾਂ ਨਹੀਂ ਲੱਗਦਾ।
ਬਾਕੀ ਤਾਂ ਸਾਰੇ ਸੁੱਤੇ ਪਏ ਆ ਡਾਊਨ ਕਰਕੇ।
ਹਾਂ।
ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਜਗਪ੍ਰੀਤ, ਕੀ ਹਾਲ ਚਾਲ ਆ? ਜ਼ੂਮ ਹੁੰਦਾ ਵੀਰਾ ਐਨ ਹਨਾ। ਚੱਲ ਕੋਈ ਨਾ, ਅਸੀਂ ਅੰਦਰ ਨਹੀਂ ਗਏ।